ਕੰਮ ਤੇ ਮੈਂ ਸਾਰਾ ਕਰ ਲਿਆ ਹੁਣ। ਏਦਾਂ ਕਰਦੀ, ਮੰਮੀ ਨੂੰ ਫੋਨ ਲਾਉਂਦੀ ਆ, ਮੰਮੀ ਨੇ ਆਉਣਾ ਸੀ ਅੱਜ। ਮੈਂ ਆਪਣਾ ਹਿੱਸੇ ਦਾ ਕੰਮ ਕਰ ਲਿਆ, ਨਿੱਕੀ ਆਪੇ ਬਾਕੀ ਕਰ ਲੇਗੀ ਆਪਣੀਆਂ। ਮੰਮੀ ਨੂੰ ਕਰਾਂ ਫੋਨ ਜਾ ਕੇ। ਮੰਮੀ ਨੂੰ ਲਾਵਾਂ ਫੋਨ, ਮੰਮੀ ਆਈ ਨਹੀਂ ਅਜੇ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਆਏ ਨਹੀਂ ਅਜੇ ਤੁਸੀਂ? ਠੀਕ ਆ ਗਏ ਆ? ਕੋਈ ਨਹੀਂ, ਕੋਈ ਨਹੀਂ, ਆ ਜਾਓ। ਤੇ ਮੰਮੀ, ਮੇਰੇ ਵਾਸਤੇ ਅੰਬ ਜ਼ਰੂਰ ਲੈ ਕੇ ਆਓ। ਕੱਲ ਮੈਂ ਖਾਣ ਡਈ ਤੇ ਮੰਮੀ ਨੇ ਮੇਰੇ ਕੋਲ ਅੰਬ ਖੋਹ ਲਏ ਸੀ। ਹਾਂਜੀ, ਖਾਣ ਵਾਸਤੇ ਜ਼ਰੂਰ ਲੈ ਕੇ ਆਓ ਮੇਰੇ ਵਾਸਤੇ ਕੁਛ। ਠੀਕ ਆ, ਕੋਈ ਨਹੀਂ ਮੰਮੀ, ਆ ਜਾਓ ਤੁਸੀਂ। ਠੀਕ ਆ। ਮੰਮੀ ਨੂੰ ਦੱਸਦੀ ਆ ਨਾ ਕਿ ਮੰਮੀ ਆਉਣ ਡੇ, ਖਾਣ ਪੀਣ ਵਾਸਤੇ ਕੁਛ ਮੰਗਾਉਣੀ ਆ। ਮੰਮੀ ਨੂੰ ਕਹਿੰਦੀ ਭਾਜੀ ਕੋਲ ਕੁਛ ਸ਼ਹਿਰੋਂ ਮੰਗਾ ਦੇ। ਮੰਮੀ, ਮੰਮੀ ਆਉਣ ਲੱਗੇ ਆ ਤੇ ਭਾਜੀ ਨੂੰ ਫੋਨ ਕਰੋ ਹਾਂ ਵੀ ਸ਼ਹਿਰੋਂ ਖਾਣ ਪੀਣ ਵਾਸਤੇ ਕੁਛ ਲੈ ਆਉਣ।
ਕੋਈ ਨਹੀਂ, ਮੈਂ ਦੇਨੀ ਆ, ਸੁਨਾਹ ਕਰਨੀ ਆ, ਛੋਟੇ ਮੁੰਡੇ ਨੂੰ ਫੋਨ ਕਰਨੀ ਆ, ਲਿਆਉਂਦਾ ਸਮਾਨ। ਕੀ ਮੰਗਾਉਣਾ ਖਾਣ ਨੂੰ?
ਮੰਮੀ, ਵੇਖ ਲਓ, ਜੋ ਮੰਗਾਉਣਾ ਮੰਗਾ ਲਓ।
ਨਹੀਂ, ਤੇਰੀ ਵੀ ਸਲਾਹ ਹੋਣੀ ਚਾਹੀਦੀ ਹੈ ਨਾ, ਕੀ ਮੰਗਾਉਣਾ ਖਾਣ ਨੂੰ?
ਮੈਂ ਕੀ ਕਹਿਣਾ, ਤੁਸੀਂ ਜੋ ਮੰਗਾਉਣਾ ਮੰਗਾ ਲਓ।
ਚੱਲ ਠੀਕ।
ਮੰਮੀ, ਏਦਾਂ ਕਰੋ, ਨਹੀਂ ਤੇ ਲਿਮਕੇ ਦੀ ਬੋਤਲ ਮੰਗਾ ਲਓ।
ਪਤਾ ਲਿਮਕੇ ਦੀ ਬੋਤਲ ਪਤਾ ਕਿੱਡੀ ਮਹਿੰਗੀ ਆਉਂਦੀ, 80-90 ਦੀ ਆਉਂਦੀ ਆ। ਜੇ ਉਹ ਮਰ ਜਾਣੇ ਨੇ ਲਾਈ ਹੋਵੇ ਨਾ ਫਰਿੱਜ ਤੇ ਫਿਰ 100 ਦੀ ਲਾ ਲੈਂਦੀ।
ਚੱਲ ਕੋਈ ਨਹੀਂ।
ਨਿਆਣਿਆਂ ਪੀ ਹਟਦੀ ਆ।
ਚੱਲ ਕੋਈ ਨਹੀਂ ਮੰਮੀ, ਤੁਸੀਂ ਜੋ ਮੰਗਾ ਲਿਆ ਠੀਕ।
ਫੇਰ ਕਿਤੇ ਮੰਗਾ ਲਾਂਗੇ, ਹੱਥ ਮੰਗਾ ਕੇ ਫੇਰ ਮੰਗਾ ਲਾਂਗੇ, ਯਾਰਾਂ ਦੀ ਮਾਂ ਨੂੰ ਦੱਸੀ ਨਾ ਚੋਰੀਆਂ ਕਰ, ਮੈਂ ਮੰਗਾ
ਨਹੀਂ ਮੰਮੀ, ਅੱਗੇ ਮੈਂ ਦੱਸ ਚੁਗਲੀਆਂ ਕਰਦੀ ਮੰਮੀ?
ਮੈਂ ਮੰਗਾ ਦਾਂਗੀ, ਫੇਰ ਕਿਸੇ ਦਿਨ ਮੰਗਾ ਦਾਂਗੀ।
ਠੀਕ ਆ, ਕੋਈ ਨਹੀਂ, ਮੈਂ ਕਰ ਲਾਂ ਕੰਮ ਕੋਈ।
ਮੈਂ ਕਰ ਕੀਤਾ, ਸੋਨੂੰ ਫੋਨ ਆਉਣ ਡਿਆ ਲੈ।
ਠੀਕ ਆ ਮੰਮੀ।
ਗੱਲਾਂ ਬਾਤਾਂ ਨੀ ਬਹੁਤੀਆਂ ਕਰੀਦੀਆਂ ਹੁੰਦੀਆਂ।
ਨਹੀਂ ਮੰਮੀ, ਮੈਂ ਨੀ ਕਰਦੀ ਨਹੀਂ।
Poonam, ਨੀ ਇੱਥੋਂ ਫੋਨ ਲਿਆਈ ਤੇ ਨਾਲੇ ਉਰੇ ਆ, ਮੈਨੂੰ ਕੰਮ ਹੈ ਤੇਰੇ ਨਾਲ। ਮੈਂ ਫੋਨ ਲਾਵਾਂ ਜਰਾ ਕੁ ਮੁੰਡੇ ਨੂੰ, ਮੇਰੀ ਗੱਲ ਸੁਣ ਆਣ ਕੇ ਮਾੜਾ ਜਿਹਾ। ਫੋਨ ਫੜਾ ਮੈਨੂੰ।
ਕੰਮ ਤੇ ਸਾਰੇ ਕਰ ਲਏ ਆ, ਬਸ ਆ ਬਿਸਤਰੇ ਰਹਿ ਗਏ ਜੋੜਨ ਵਾਲੇ। ਮੰਮੀ ਆਵਾਜ਼ ਦੇਣ ਡਈ ਆ, ਗੱਲ ਸੁਣ ਕੇ ਆਉਣੀ ਕੀ ਕਹਿਣਾ ਮੰਮੀ ਨੇ। ਹਾਂਜੀ ਮੰਮੀ, ਕਹਿਣ ਡਏ ਸੀ ਕੋਈ?
ਮੈਂ ਤੇਰੇ ਨਾਲ ਸਲਾਹ ਕਰਨੀ ਸੀ, ਵੱਡੀ ਦੀ ਮਾਂ ਆਉਣ ਡਈ ਆ।
ਹਾਂਜੀ।
ਤੇ ਮੈਨੂੰ ਸੁਨਾਹ ਦੇ ਕੇ ਗਈ ਵੀ ਲਿਆ ਕੇ ਦੇ ਮੈਨੂੰ ਉਰਾ ਪਰਾ ਖਾਣ ਨੂੰ। ਦੱਸ ਪੁੱਤ, ਕੀ ਲਿਆਵਾਂ ਜੋ ਤੂੰ ਆਹਨੀ ਫਿਰ?
ਮੰਮੀ, ਵੇਖ ਲਓ, ਜੋ ਤੁਹਾਡਾ ਜੀ ਕਰਦਾ ਮੰਗਵਾ ਲਓ।
ਮੈਂ ਤੇ ਫਿਰ ਆਪਣੀ ਮਰਜ਼ੀ ਨਾਲ ਥੋੜਾ ਜਿਹਾ ਸਮਾਨ ਮੰਗਾਇਆ ਈ।
ਹਾਂਜੀ।
ਜੇ ਜ਼ਿਆਦਾ ਮੰਗਾ ਤਾ ਇਹਨੇ ਭੂਏ ਚੜ੍ਹ ਜਾਣਾ ਵਾ।
ਠੀਕ ਜੀ, ਠੀਕ।
ਆਹੋ। ਤੇ ਦੇ ਮੈਨੂੰ ਫੋਨ ਲਾ ਕੇ, ਤੇ ਮੈਂ ਉਹਨੂੰ ਫੋਨ ਕਰਾਂ ਤੇ ਉਹ ਸਮਾਨ ਖਾਣ ਪੀਣ ਵਾਸਤੇ ਲੈ ਆਵੇ।
ਲਾ
ਥੋੜਾ ਜਿਹਾ ਲਾ ਦੋ ਫੋਨ। ਉਹ ਤੇ ਬੜਾ ਕੁਛ ਆਖਣ ਡਈ ਹੈ ਤੇ ਮੈਂ ਆਪਣੇ ਹਿਸਾਬ ਨਾਲ ਮੰਗਾ ਦੇਣੀ ਆ। ਕੀ ਮੰਗਾਵਾਂ ਪੁੱਤ?
ਆ ਲਓ ਮੰਮੀ, ਕਰ ਲਓ ਗੱਲ।
ਹਾਂ, ਹੈਲੋ ਪੁੱਤ, ਆ ਜਾਈਂ ਜਰਾ ਕੁ ਸ਼ਹਿਰ ਨੂੰ ਤੇ ਉਹ ਥੋੜਾ ਜਿਹਾ ਸਮਾਨ ਲਿਆਈਂ, ਉਹ ਵੱਡੀ ਦੀ ਮਾਂ ਡਈ ਆ ਹੁਣ। ਆਹੋ, ਲੈ ਆਈਂ ਛੋਟੀਆਂ ਦੋ ਬੋਤਲਾਂ। ਉਹ ਤੇ ਖਰੇ ਕੀ ਅੰਗਰੇਜ਼ੀ ਚ ਕਰਦੀ ਹੈ, ਕਦੇ ਲਿਮਕਾ ਆਂਦੀ ਹੈ, ਕਦੇ ਕੁਛ ਆਂਦੀ ਹੈ। ਤੂੰ ਬੱਤੇ ਲਿਆਈ ਮੇਰਾ ਪੁੱਤ ਦੋ। ਆਹੋ, ਉਹ ਵੀ ਠੀਕ ਆ। ਮਾਂ ਨਾਲ ਗੱਲਾਂ ਬਾਤਾਂ ਕਰੇਗੀ ਨਾ ਜਾ ਕੇ ਮੇਰੀਆਂ। ਹੁਣ ਉੱਥੇ ਚੁਗਲੀਆਂ ਕਰੇਗੀ, ਹੋਰ ਕੀ ਕਰਨਾ ਵਾ। ਆਹੋ, ਦੱਸੇਗੀ ਮਾਂ ਨੂੰ। ਹਾਂ, ਮੰਗਾਏਗੀ ਉਹਨਾਂ ਕੋਲ ਫਲ ਫੁਲ ਖਾਣ ਨੂੰ ਕੁਛ ਨਾ ਕੁਛ, ਆਖੇਗੀ ਮਾਂ ਨੂੰ ਲੈ ਕੇ ਆ। ਪਤਾ ਨੀ ਹੁਣ ਮਾਂ ਕੀ ਲੈ ਕੇ ਆਉਂਦੀ ਆ। ਵੇਖੋ, ਖਾਲੀ ਹੱਥੀਂ ਆ ਜਾਂਦੀ ਹੁੰਦੀ ਆ, ਭੜਕਾਉਂਦੀ ਆ ਹੱਥ ਲੈ ਕੇ ਤੇ ਕਦੇ ਕੱਖ ਆਈ ਨੀ ਅਜੇ ਤੱਕ। ਹੁਣ ਭਾਵੇਂ ਲੈ ਆਵੇ। ਹਾਂ, ਆਖਣ ਡਈ ਲਿਆ ਮਾਂ ਨੂੰ ਕਹਿੰਦੀ ਆ। ਮੈਂ ਚੱਲ ਕਰ ਲਾ ਪੁੱਤ, ਫੋਨ ਕਰ ਲਾ, ਫੋਨ ਕਰ ਲਾ ਤੂੰ ਕਰਨਾ ਤੇ। ਆਹੋ, ਵੇਹਨੀ ਆ ਉਹਦਾ ਬਾਹਰ ਜਾ ਕੇ, ਲੱਗੀ ਮਾਂ ਦੇ ਨਾਲ ਝੂਠੀਆਂ ਸੱਚੀਆਂ ਲਾਉਣ। ਹਾਂ, ਕੰਮ ਨੀ ਕੋਈ ਕਾਰ ਨੀ, ਲੈਣ ਨੀ ਦੇਣ ਨੀ। ਅੱਜ ਤੇ ਉਹ ਤਾਂ ਬਥੇਰਾ ਕੀਤਾ ਉਹ। ਚੱਲ ਮੇਰਾ ਵੀ ਜੀ ਕਰਦਾ ਮਾੜੇ ਜਿਹੇ ਲਿਆ ਦਾਂ ਦੋ ਕੁ ਬੱਤੇ ਬੁੱਤੇ ਜਿਹੇ, ਪੀ ਪੂ ਲੈਣਗੇ ਚੱਲ ਨਿਆਣੇ ਨਿਊਣੇ। ਆਹੋ, ਨਾਲ ਇੱਕ ਤੇ ਦੋਹਤਰੀਆਂ ਨੂੰ ਚੁੱਕੀ ਆਉਂਦੀ ਹੈ, ਨਾਲ ਨਿਆਣੇ ਲੈ ਕੇ ਆ ਜਾਂਦੀ ਹੈ। ਬੰਦਾ ਪੁੱਛੇ ਤੂੰ ਕੱਲੀ ਆ, ਨਿਆ ਕਿਸੇ ਮੌਕੇ ਚੀਜ਼ ਹੁੰਦੀ ਹੈ ਅਗਲੇ ਘਰ ਕੇ। ਪਿਛਲੀ ਵਾਰੀ ਆਏ ਪੁੱਤ, ਤੈਨੂੰ ਮੈਂ ਗੱਲ ਦੱਸਣੀ ਸੀ, ਮੈਨੂੰ ਚੇਤਾ ਭੁੱਲ ਗਿਆ ਈ। ਉਹ ਗਲਾਸ ਤੋੜ ਗਏ ਹਨ ਦੋ। ਆਹੋ, ਐਰਕੀ ਮੈਂ ਨਾ ਸਟੀਲ ਦੇ ਦੇਣੀ ਮਾਂਜ ਕੇ, ਆਪੇ ਮਾਂਜ ਕੇ ਘੁੱਟ ਕੇ ਪਾ ਲੈਣਗੀਆਂ ਕਿ। ਆਹ, ਮੈਂ ਆਉਣ ਵਾਰੀ ਫਿਰ ਇਹਨਾਂ ਨੇ ਫੇਰ ਤੋੜ ਜਾਣੇ ਜਾਣ ਲੱਗੇ। ਨਾ ਪੁੱਤ, ਮੈਂ ਨੀ ਕੱਢ ਕੇ ਦੇ। ਹਾਂ, ਚੰਗਾ ਪੁੱਤ, ਫਿਰ ਆ ਜਾ ਛੇਤੀ ਲੈ ਕੇ, ਫਿਰ ਆ ਹੀ ਨਾ ਜਾਣ ਉਹ। ਆਹੋ, ਫਿਰ ਫਰਿੱਜ ਬਰਫ ਬੁਰਫ ਵੀ ਪਾਉਣੀ ਨਾ ਭੰਨ ਕੇ ਮਾਸਾ ਵਿੱਚ। ਚੱਲ ਆ ਜਾ ਮੇਰਾ ਪੁੱਤ ਲੈ ਕੇ। ਚੱਲ ਠੀਕ ਹੈ, ਮੈਂ ਹੁਣ ਧਿਆਨ ਸਬਜ਼ੀ ਭਾਜੀ ਦਾ ਦੱਸਾਂ ਕੀ ਬਣਾਉਣਾ ਵਾ।
ਲਿਆਓ ਮੰਮੀ, ਫੋਨ ਕੱਟਦਾ ਮੈਂ।
ਪੁੱਤ ਵੇਖ ਡੱਬਿਆਂ ਦੇ ਵਿੱਚ ਮੂੰਗੀ ਮਸਰਾਂ ਦੀ ਦਾਲ ਹੋਣੀ ਆ, ਉਹ ਦੇ ਉਹ ਨਾਲ ਤੇ ਨਾਲ ਉੱਥੇ ਚਾਰ ਭਿੰਡੀਆਂ ਲਿਆ ਦੇ ਤੋੜ ਕੇ ਬਾਹਰੋਂ, ਸਾਰੀਆਂ ਨਾ ਤੋੜ ਲਿਆਵੀਂ, ਚਾਰ ਕੁ ਤੋੜ ਕੇ ਲਿਆ ਦੇ।
ਠੀਕ ਆ।
ਤੇ ਆਹੋ, ਗੰਢੇ ਥੋੜੇ ਪਾਇਓ, ਗੰਢੇ ਬੜੇ ਮਹਿੰਗੇ ਜੇ। ਥੋੜੇ ਪਾਇਓ ਤੇ ਉਹ ਚੱਲ ਮੂੰਗੀ ਮਸਰਾਂ ਦੀ ਦਾਲ ਦੇ, ਮਾਂਵਾਂ ਦੀ ਆਖਣ ਡਈ, ਬੰਦਾ ਪੁੱਛੇ ਮਾਂਵਾਂ ਦੀ ਦਾਲ ਕਿੱਥੋਂ ਆ ਗਈ ਘਰ? ਲਿਆ ਫਿਰ, ਉੱਤੇ ਟਾਈਮ ਹੀ ਬੜਾ ਲੱਗਦਾ, ਗੈਸ ਬੜਾ ਬਲਦਾ ਈ ਓ। ਤੇ ਦੇ ਉਹਨੂੰ ਮਾਸਾ ਤੇ ਧਰ ਲੈ। ਆਹੋ।
ਠੀਕ ਜੇ।
ਚੱਲ ਠੀਕ ਹੈ, ਆਹੋ। ਨਾਲ ਫਿੱਕੇ ਚੌਲ ਬਣਾਇਓ, ਉਹਨਾਂ ਵੀ ਲੂਣ ਵਾਲੇ ਚੌਲ ਤੇ ਮਾਸਾ ਜੀਰਾ ਹੀ ਪਾ ਲੈ ਸਾਰਾ।
ਠੀਕ।
ਜਾ ਚੁੱਪ ਕਰਕੇ ਕਰਾ ਮਾੜਾ ਮੋਟਾ।
ਮੈਂ ਦੀਦੀ ਨੂੰ ਦਾਲ ਕੱਢ ਕੇ ਦੇ ਦਾਂ। ਦੀਦੀ, ਭਾਂਡੇ ਮਾਂਜ ਲਏ ਆ?
ਹਾਂ, ਬਸ ਇਹੀ ਰਹਿ ਗਏ ਥੋੜੇ ਜਿਹੇ।
ਤੇ ਮੂੰਗੀ ਮਸਰੀ ਦੀ ਦਾਲ ਧਰ ਲਓ, ਮੰਮੀ ਕਹਿ ਰਹੇ ਦਾਲ ਬਣਾ ਲਓ ਤੇ ਨਾਲ ਭਿੰਡੀਆਂ ਚੀਰ ਲਓ।
ਦਾਲ ਬਣਾਉਣੀ?
ਹਾਂਜੀ।
ਠੀਕ ਆ, ਕੋਈ ਨੀ, ਬਣਾ ਲੈਂਦੇ ਆ। ਵੇਖ ਲਓ, ਜਦੋਂ ਮੇਰੀ ਮੰਮੀ ਆਂਦੇ ਉਦੋਂ ਕਿ ਮੰਮੀ ਕਹਿੰਦੇ ਕਿ ਦਾਲ ਬਣਾ ਲਓ, ਜਦੋਂ ਦੀਦੀ ਆਂਦੀਆਂ ਉਦੋਂ ਪਨੀਰ ਮੰਗਾ ਲੈਂਦੇ। ਚਲ ਕੋਈ ਨੀ, ਜੋ ਕਹਿੰਦੇ ਉਹੀ ਬਣਾ ਲੈਂਦੇ ਆ। ਕੱਢ ਦੋ ਤੁਸੀਂ ਦਾਲ, ਫਿਰ ਦਾਲ ਹੀ ਬਣਾ ਲੈਂਦੇ।
ਮੰਨਣੀ ਤੇ ਹੈ ਨੀ ਕਿਸੇ ਦੀ, ਆਪਣੀ ਕਰਨੀ ਆ।
ਕੱਢ ਦੋ ਤੁਸੀਂ, ਕੋਈ ਨੀ, ਦਾਲ ਹੀ ਬਣਾ ਲੈਂਦੇ।
ਠੀਕ।
ਆ ਲਓ।
ਹੈਲੋ, ਹਾਂ ਪੁੱਤ, ਕੀ ਹਾਲ ਹੈ? ਮੈਂ ਆਉਣ ਲੱਗੀ ਹਾਂ ਕੱਲ ਤੇ ਇਹਨਾਂ ਨੇ ਮੈਨੂੰ ਆਉਣ ਨਹੀਂ ਦਿੱਤਾ। ਉਦਾਂ ਮੈਂ ਆਉਣਾ ਸੀ। ਮੈਂ ਤੇ ਇਹਨਾਂ ਦੀਆਂ ਕੱਲ੍ਹ ਦੀਆਂ ਨਾ ਚਲਾਕੀਆਂ ਹੀ ਵੇਖਣ ਡਈ ਆਂ ਵੀ ਕੀ ਕਰਨ ਡਈਆਂ ਨੇ। ਕੱਲ ਮੈਂ ਕੱਪੜੇ ਵੀ ਪਾਏ, ਸਾਰਾ ਕੰਮ ਕੀਤਾ ਤੇ ਫਿਰ ਉਧਰੋਂ ਇਹਦੀ ਚਾਚੀ ਆ ਗਈ, ਉਹ ਆਖਣ ਨਾ ਜਾ, ਨਾ ਜਾ। ਤੇ ਮੈਨੂੰ ਆਂਦੀਆਂ ਨੇ ਸਾਡੇ ਆਉਣੇ ਨੇ ਪ੍ਰਾਹੁਣੇ ਤੇ ਸਾਨੂੰ ਸਮਾਨ ਲਿਆ ਕੇ ਦੇ ਜਾ। ਮੈਂ ਵੀ ਚੱਲੀ ਆ ਸ਼ਹਿਰ, ਮੈਂ ਵੀ ਇਕੱਠੀਆਂ ਦੋ ਬੋਤਲਾਂ ਲਿਆ ਕੇ ਦੇਣੀਆਂ, 10 10 20 ਵਾਲੇ ਬੱਤੇ ਲਿਆ ਦੇਣੇ ਨੇ, ਆਪੇ ਬਰਫ਼ ਪਾ ਕੇ ਦਿੰਦੀਆਂ ਰਹਿਣਗੀਆਂ। ਆਹੋ, ਪਿਆਲਣਗੀਆਂ ਕਿ ਮੈਨੂੰ ਸੁਣਾ ਦਿੰਦੀਆਂ। ਮੈਨੂੰ ਵੱਡੀ ਸੁਣਾ ਦੇਣ ਡਈ ਸੀ, ਮੇਰੇ ਪੇਕਿਆਂ ਤੋਂ ਆਉਣਾ ਆ ਤੇ ਮੰਮੀ ਲਿਆਈ ਸਮਾਨ ਖਾਣ ਪੀਣ ਨੂੰ। ਹੁਣ ਵੇਖਾਂ ਕੀ ਲਿਆਵਾਂ ਜਾ ਕੇ। ਮੇਰਾ ਤਾਂ ਇਰਾਦਾ ਵੇਸਣ ਜਿਹਾ ਲਿਆਵਾਂ, ਲਾਲ ਜਿਹਾ ਨਾ ਹੁੰਦੀ ਵੇਸਣ, ਵਾਹਵਾ ਸਵਾਦ ਲੱਗਦਾ ਉਹਦਾ ਹੁੰਦਾ ਵੀ ਵਾਹਵਾ ਚੜ ਜਾਂਦਾ ਵਾ। ਤੇ ਨਿੱਕੀ ਆਂਦੀ ਨਹੀਂ ਮੰਮੀ ਬੁਰੇ ਲੱਗੀਦਾ ਵਾ, ਉਹ ਹੋਰ ਕੋਈ ਸੁਣਾ ਦੇਣ ਡਈ ਸੀ। ਇਹ ਨਹੀਂ ਵੇਂਦੀਆਂ ਵੀ ਮੰਮੀ ਕੋਲ ਕੁਛ ਹੈਗਾ ਕਿ ਨਹੀਂ ਹੈਗਾ। ਹਾਂ, ਉਦਾਂ ਤੇ ਮੇਰੇ ਕੋਲ ਹੈਗੇ ਪੈਸੇ, ਮੈਂ ਇਹਨਾਂ ਦੇ ਹੱਥਾਂ ਵੱਲ ਥੋੜਾ ਵੇਖਣੀ, ਮੈਂ ਨੀ ਪੈਸੇ ਕਦੇ ਇਹਨਾਂ ਨੂੰ ਦਿੱਤੇ। ਆਹੋ, ਮੁੰਡੇ ਪਾਉਂਦੇ ਸਿੱਧੇ, ਮੈਂ ਨਿੱਕੀ ਨੂੰ ਆਨੀ ਥੋੜੇ ਬਹੁਤ ਚੱਲ ਪਾ ਦਿਆ ਕਰ, ਤੇ ਵੱਡੀ ਨੂੰ ਨੀ ਮੈਂ ਪਾਉਣ ਦਿੰਦੀ। ਆਹੋ, ਵੱਡੀ ਵਹਿੰਦੀ ਮੇਰੇ ਹੱਥਾਂ ਵੱਲ ਹੀ। ਚੱਲ ਹੋਰ ਪੁੱਤ, ਪੀਣੇ ਹੋਣਗੇ ਤੇ ਪੀ ਲੈਣਗੇ, ਨਹੀਂ ਪੀਣੇ ਹੋਣਗੇ ਤੇ ਨਾ ਪੀਵੀਂ। ਸੁਣਾ ਮੈਨੂੰ ਦੇਈ ਜਾਂਦੀਆਂ ਨੇ। ਆਹੋ, ਚੱਲ ਵੇਖਦੀ ਆ ਫਿਰ ਮੈਂ ਰਸੋਈ ਦੇ ਵਿੱਚ ਕੀ ਹੈ, ਨਾਲੇ ਵੇਹਨੀ ਆ ਇਹਨਾਂ ਦੀ ਮਾਂ ਆਉਂਦੀ ਭਲਾ ਕੀ ਲੈ ਕੇ ਆਉਂਦੀ। ਸੱਖਣੀ ਆਉਂਦੀ, ਜਦੋਂ ਆਉਂਦੀ ਸੱਖਣੀ ਆਉਂਦੀ, ਕਦੇ ਨੀ ਕੱਖ ਲਿਆਂਦਾ। ਵੀ ਚੱਲ ਤੂੰ ਆਉਣ ਲੱਗੀ ਥੋੜਾ ਬਹੁਤਾ ਫਰੂਟ ਹੀ ਲੈ ਆਇਆ ਕਰ ਹਨਾ, ਮਾੜਾ ਮੋਟਾ ਚੱਲ ਇਹ ਖਾ ਲੈਣ, ਮੈਨੂੰ ਦੇਣ ਫਰੂਟ। ਮੈਨੂੰ ਡਾਕਟਰ ਨੇ ਫਰੂਟ ਦੱਸਿਆ ਵਾ, ਮੈਂ ਠੀਕ ਨਹੀਂ ਰਹਿੰਦੀ ਪੁੱਤ, ਗਿੱਟੇ ਗੋਡੇ ਬੜੇ ਪੀੜ ਕਰਦੇ ਆ। ਆਹ ਡਾਕਟਰ ਨੇ ਯੂਰੀਆ ਬੜਾ ਦੱਸਿਆ ਵਾ। ਹਾਂ, ਮੈਨੂੰ ਆਂਦੀਆਂ ਨੇ ਦਵਾਈਆਂ ਖਾਈ ਜਾ, ਦਵਾਈਆਂ ਖਾਈ ਜਾ। ਪੁੱਤ ਕਿੰਨੀਆਂ ਕੁ ਦਵਾਈਆਂ ਖਾਈ ਜਾਵਾਂ ਮੇਰੇ। ਹਾਂ, ਮੈਨੂੰ ਆਂਦੀਆਂ ਦਵਾਈਆਂ ਲਈ ਆ ਦਵਾਈਆਂ। ਵੱਡੀ ਕੁੜੀ ਨੂੰ ਫੋਨ ਕੀਤਾ ਸੀ ਤੇ ਵੱਡੀ ਸਗੋਂ ਹੀ ਬੜੀਆਂ ਗੱਲਾਂ ਕਰਦੀ ਏ। ਉਹ ਤਾਂ ਨਿੱਕੀਆਂ ਮੇਰੀਆਂ ਸੁਣਦੀਆਂ ਮੇਰੀ ਗੱਲ, ਵੱਡੀ ਕੁੜੀ ਨੀ ਮੇਰੀ ਸੁਣਦੀ। ਉਹ ਤੇ ਕਹਿੰਦੀ ਏ ਮਾਂ ਦਵਾਈਆਂ ਲਈ ਆ, ਲਈ ਆ। ਆਹੋ, ਉਹ ਸਗੋਂ ਇੱਕ ਦਿਨ ਪ੍ਰਾਹੁਣੇ ਨੂੰ ਵੀ ਆਖਣ ਡਈ, ਆਂਦੀ ਮੰਮੀ ਦਵਾਈਆਂ ਲਿਆ ਕੇ 6 ਮਹੀਨੇ ਦਵਾਈ ਨਾ ਕੱਢ ਲੈਂਦੀ ਏ। ਆਹ ਮੈਂ ਕਾਹਨੂੰ ਇੰਨੀਆਂ ਦਵਾਈਆਂ ਖਾਈ ਜਾਵਾਂ। ਹਾਂ, ਮੇਰੇ ਕੋਲ ਨੀ ਖਾਧੀਆਂ ਜਾਂਦੀਆਂ, ਨਾਲੇ ਇੰਨੇ ਪੈਸੇ ਵਾਰਾ ਖਾਂਦੇ ਨੇ। 100-200 ਦੀ ਗੱਲ ਹੋਏ ਤੇ ਵੱਖਰੀ ਗੱਲ ਆ, ਪੈਸੇ ਲੈ ਕੇ ਦੇਣੇ ਸਮਾਂ ਨਾਲ। ਮੈਂ ਨੀ ਲਿਆਉਣੀਆਂ ਦਵਾਈਆਂ। ਹਾਂ, ਠੀਕ ਆ।